ਜੇਕਰ ਤੁਸੀਂ ਧਾਰਮਿਕ ਅਸਥਾਨਾਂ ਤੇ ਜਾ ਕੇ ਨਤਮਸਤਕ ਹੁੰਦੇ ਹੋ ਜਾਂ ਫਿਰ ਆਪਣੇ ਬਾਲ ਬੱਚਿਆਂ ਨੂੰ ਅਸਥਾਨਾਂ ਤੇ ਇਕੱਲੇ ਹੀ ਭੇਜ ਦਿੰਦੇ ਹੋ ਤਾਂ ਹੁਣ ਸਾਵਧਾਨ ਹੋ ਜਾਓ ਕਿਉਂਕਿ ਹੁਣ ਪੰਜਾਬ ਦੇ ਮੰਦਰਾਂ ਦੇ ਵਿੱਚ ਅਜਿਹੇ ਵੱਡੇ ਵੱਡੇ ਕਾਂਡ ਹੋਣ ਲੱਗੇ ਨੇ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਜੀ ਹਾਂ ਤਸਵੀਰਾਂ ਜ਼ਿਲ੍ਹਾ ਸੰਗਰੂਰ ਦੇ ਹਲਕਾ ਧੂਰੀ ਦੀਆਂ ਨੇ ਜਿੱਥੇ ਬਗਲਾ ਮੁਖੀ માતા ਦੇ ਮੰਦਰ ਦੇ ਵਿੱਚ ਪੁਜਾਰੀ ਲਾਣੇ ਨੇ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਨੇ ਪੂਰੇ ਸ਼ਹਿਰ ਦੇ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ ਜੀ ਹਾਂ ਵੈਸੇ ਤਾਂ ਇਹ ਹਮਨਕੁੰਡ ਦੇ ਵਿੱਚ ਹਵਨ ਕੀਤਾ ਜਾਂਦਾ ਹੈ ਅੱਗ ਬਾਲ ਕੇ ਸਮਗਰੀ ਪਾਈ ਜਾਂਦੀ ਹੈ ਪਰ ਇਸ ਮੰਦਰ ਦੇ ਪੁਜਾਰੀ ਲਾਣੇ ਨੇ 33 ਸਾਲਾਂ ਨੌਜਵਾਨ ਮੁੰਡੇ ਨੂੰ ਇਸ ਹਵਨਕੁੰਡ ਦੇ ਵਿੱਚ ਦੱਬ ਦਿੱਤਾ ਅੱਗੇ ਸੁਣੋ ਫਿਰ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਮੂੰਹੋਂ ਕਿਵੇਂ ਇਸ ਸਨਸਨੀ ਖੇਜ਼ ਦਾ ਪਰਦਾ ਫਾਸ਼ ਹੋਇਆ ਮੈਂ ਇਹ ਜਨਾਜੋਨ ਜੀ ਦੇ ਸਾਹਮਣੇ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਦਾ ਅੱਜ ਦਾ ਨਹੀਂ ਜੀ ਬਹੁਤ ਦਿਨ ਦਾ ਮੁੱਦੋਂ ਇਹ ਕ੍ਰਾਈਮਰ ਲੋਕ ਬੰਦੇ ਨੇ ਬਾਹਰ ਰਿਹਾ ਜੀ ਪਹਿਲਾਂ ਤਿੰਨ ਕਤਲ ਪਹਿਲਾਂ ਹੋ ਚੁੱਕੇ ਨੇ ਇਹਨਾਂ ਨੇ ਤਿੰਨ ਕਤਲਾਂ ਦੇ ਵਿੱਚ ਕੋਈ ਸ਼ੂਰ ਨਹੀਂ ਹੋਣ ਦਿੱਤੀ ਸਾਡੇ ਸ਼ਹਿਰ ਦੇ ਇੱਕ ਬਤੰਦਾ ਬੰਦਾ ਇਹਨਾਂ ਦੀ ਫੁੱਲ ਐਂਡ ਟੂ ਐਂਡ ਸਪੋਰਟ ਕਰਦਾ ਜੋ ਮੰਂਦਰ ਦਾ ਪ੍ਰਧਾਨ ਬਣਿਆ ਹੋਇਆ ਜੀ ਨਾ ਉਹਨਾਂ ਦੇ ਤਿੰਨ ਬੰਦਿਆਂ ਦਾ ਨਾਂ ਡਾਕਟਰੀ ਮੈ ਨਾਲ ਹੋਇਆ ਨਾ ਕੁਝ ਹੋਰ ਹੈ ਬਾਹਰ ਦੀ ਬਾਹਰ ਬਗੈਰ ਰੋਜ਼ ਕਰੇ ਤੁਸੀਂ ਭੁਕੇ ਗਏ ਨੇ ਜੀ ਤੇ ਉਹੀ ਕੰਮ ਅੱਜ ਮੇਰੇ ਬੇਟੇ ਨਾਲ ਮੇਰੇ ਬੇਟੇ ਨਾਲ ਤਾਤ੍ਰਿਕ ਵਿਦਿਆ ਨਾਲ ਉਦੋਂ ਆਹ ਬੰਦੇ ਵਿੱਚੋਂ ਦੀ ਮੱਲੀ ਦੇਣਾ ਚਾਹੁੰਦੇ ਸੀ ਜੀ ਇਹ ਤਾਤ੍ਰਿਕ ਪੰਡਤ ਸੀ ਕਿਹੜਾ ਬੰਦਾ ਮਲਕੀ ਸਪੋਰਟ ਕਰਦਾ ਹੈ ਇਹਨਾਂ ਦਾ ਸਪੋਰਟ ਜੀ ਇਹ ਹੈਡ ਹੈਡ ਇਹਨਾਂ ਦਾ ਜਿਹੜਾ ਦਿਮਾਗ ਵਾਲਾ ਬੰਦਾ ਹੈ ਜੀ ਉਹ ਹੈ ਚੋਕ ਸ਼ਾਸਤਰੀ ਜੀ ਚੋਕਮਰ ਸ਼ਾਸਤਰੀ ਚੋਕਮਰ ਸ਼ਾਸਤਰੀ ਤੇ ਦੂਸਰਾ ਹੈਗਾ ਜੀ ਬੰਦਾ ਜੀ ਇਹਨਾਂ ਦਾ ਪੂਰੀ ਸਪੋਰਟ ਕਰਦਾ ਹੈ ਉਹ ਤਿੰਨ ਪਹਿਲਾਂ ਹੋ ਚੁੱਕੇ ਇਹਨਾਂ ਨੂੰ ਪੈਸੇ-ਪੂਸੇ ਦੇ ਕੇ ਇਹ ਹਿਸਾਬ ਨਾਲ ਕਿਸੇ ਨਾ ਕਿਸੇ ਕੰਪਰੋਮਾਈਜ਼ ਕਰਾ ਦਿੰਦਾ ਹੈ ਦੇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸ਼ਹਿਰ ਨੂੰ ਵੀ ਪਹਿਲਾਂ ਦਾ ਇਹ ਪੰਡਤ ਜਿਹੜੇ ਆਏ ਵੇ ਨਹੀਂ ਸਾਰੇ ਕੋਈ ਨਹੀਂ ਕੋਈ ਨਹੀਂ ਸਾਰਾ ਪਰਿਵਾਰ ਘਟਾ ਹੋਇਆ ਵੇ ਸ਼ਹਿਰ ਦੇ ਵਿੱਚ ਹਰੇਕ ਮੰਦਿਰ ਦੇ ਵਿੱਚ ਇਹੀ ਗੁੰਡੇ ਆਏ ਵੇ ਨੇ ਇਹਨਾਂ ਗੁੰਡਿਆਂ ਨੂੰ ਸ਼ਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਨਹੀਂ ਮੇਰਾ ਤਾਂ ਗਿਆ ਇਹ ਦੂਰ ਕਿਸੇ ਹੋਰ ਦਾ ਨਾ ਚੱਲਿਆ ਜਾਵੇ ਕਿਸੇ ਹੋਰ ਦਾ ਨਾ ਚੱਲਿਆ ਜਾਵੇ ਇੱਕ ਸਾਡੇ ਨੌਜਵਾਨ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਉਜ਼ਦਾ ਜਿਹੜਾ ਸਦਮਾ ਸਾਰੇ ਸ਼ਹਿਰ ਨੂੰ ਹੈ ਸਾਰਾ ਸ਼ਹਿਰ ਇਸ ਘਟਨਾ ਦੇ ਨਾਲ ਬੜੇ ਸ਼ੌਕ ਦੇ ਵਿੱਚ ਹੈ ਡਰ ਦੇ ਮਾਹੌਲ ਹੈ ਸੋ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ ਤੇ ਤੁਰੰਤ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾਵੇ ਤੇ ਜੋ ਬੱਚਾ ਜਿਹਦਾ ਇਸ ਤੂਨੇ ਤੋਂ ਚਲਾ ਗਿਆ ਹੈ ਉਸ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਉਹਨੂੰ ਇਨਸਾਫ ਦਵਾ ਸਕੀਏ ਉਹਦੇ ਕਾਤਲਾਂ ਨੂੰ ਜਿਹੜਾ ਉਹ ਅਸੀਂ ਸਜ਼ਾ ਦਵਾ ਕੇ ਤਾ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹ ਜੀ ਘਟਨਾ ਇਲਾਕੇ ਦੇ ਵਿੱਚ ਵੀ ਪਰਮਾਤਮਾ ਕਰੇ ਨਾ ਘਟੇ ਤੇ ਇਹ ਜੀ ਦਰਿੰਦਗੀ ਕੋਈ ਕਰਨ ਤੋਂ ਪਹਿਲਾਂ 100 ਵਾਰ ਸੋਚੇ ਉਹ ਵੀ ਇਹ ਕੰਮ ਕਰਨ ਦਾ ਕੀ ਨਤੀਜਾ ਇਹੋ ਜਿਹਾ ਆਪਣਾ ਜਿਹੜੇ ਪੰਡਤ ਨੇ ਜਿਹੜੇ ਟੈਰਰਿਸਟ ਨੇ ਅਤਵਾਦੀ ਨੇ ਇਹ ਡਾਕੂ ਨੇ ਲਟੇਰੇ ਨੇ ਇਹਨਾਂ ਦੇ ਨਕੇਲ ਪਾਣੀ ਚਾਹੀਦੀ ਅੰਥ ਪਾਣੀ ਚਾਹੀਦੀ ਹੈ ਜਿਹੜਾ ਅੱਜ ਬਗਲਾ ਮੁਕੀ ਮੰਦਿਰ ਦੇ ਆਪਣਾ ਵਿੱਚ ਇਹ ਭਾਣਾ ਵਾਪਰਿਆ ਸਾਡੇ ਆਪਣਾ ਸ਼ਹਿਰ ਦਾ ਬੱਚਾ ਸੀ ਕਾਲੂ ਬੇਨਤੀ ਹੈ ਅੱਜ ਉਹਨਾਂ ਮੌਤ ਦੇ ਘਾਟੇ ਪੰਡਤਾ ਨੇ ਉਤਾਰ ਦਿੱਤਾ ਸਾਡੀ ਇਹ ਮੰਗ ਹੈ ਪ੍ਰਸ਼ਾਸਨ ਤੋਂ ਸਰਕਾਰ ਤੋਂ ਇਹ ਜਿਹੇ ਬੰਦਿਆਂ ਨੂੰ ਚੁਰਾਹੇ 'ਚ ਖੜਾ ਕੇ ਸੰਗਤ ਦੀ ਅਗਵਾਈ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ ਜੋ ਆਨਲ ਟਾਈਮ ਦੇ ਵਿੱਚ ਕ੍ਰਾਈਮ ਕਰਨ ਵਾਲਿਆਂ ਦਾ थर-थर ਸਰੀਰ ਆਤਮਾ ਕੰਬਣ ਲੱਗੇ ਸਾਡੀ ਇਹ ਸਰਕਾਰ ਤੋਂ ਪ੍ਰਸ਼ਾਸਨ ਤੋਂ ਮੰਗ ਹੈ ਇਹ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ ਇਹਨਾਂ ਨੇ ਪੰਡਤਾ ਨੇ ਇਹ ਮੰਦਰਾਂ ਦੀ ਆੜ ਲੈ ਕੇ ਆਪਣਾ ਕਾਜੂ ਬਦਾਮ ਪਿਸਤੇ ਖੰਦ ਦੇ ਘੰਟੀਆਂ ਵਜਾਉਂਦੇ ਨੇ ਇਹ ਸਾਡੇ ਸਨਾਤਨ ਧਰਮ ਨੂੰ ਇੱਕ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਸਮਾਜ ਦੀ ਕਿਰਪਾ ਦੇ ਨਾਲ ਨਹੀਂ ਮੈਂ ਆਪਣਾ ਸਾਰੀ ਸੰਗਤ ਨੂੰ ਨਾਲ ਲੈ ਕੇ ਸਾਡੀ ਸਿਫਸਨਾ ਪਾਰਟੀ ਨੂੰ ਨਾਲ ਲੈ ਕੇ ਜੋ ਸਾਡੀ ਆਰ ਪਾਰਸ ਦੇ ਵਿੱਚ ਸਿਫਸਨਾ ਹਿੰਦ ਪਾਰਟੀ ਹੈ ਅਸੀਂ ਉਹਨੇ ਇਕੱਠੇ ਹੋ ਕੇ ਇਹ ਸੰਘਰਸ਼ ਨੂੰ ਤੇਜ਼ ਔਰ ਤਿੱਖਾ ਕਰਾਂਗੇ ਉਧਰ ਇਸ ਮਾਮਲੇ ਦੀ ਪੁਲਿਸ ਨੇ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ ਇੱਕ ਆਪਣੇ ਇੱਕ 30 ਸਾਲ ਦੇ ਨੌਜਵਾਨ ਦਾ ਆਪਣੇ ਮਤੂਰੀ ਦਾ ਜਿਹੜਾ ਵਸਨੀਕ ਸੀਗਾ ਜਿਹਦਾ ਨਾਮ ਹਨੰਦ ਕਰਕੇ ਸੁਦੀਪ ਹਲਫ ਅਲੰਦ ਉਹਦਾ ਉਸ ਟੂਰੀ ਦੇ ਇੱਕ ਮੰਦਰਾ ਰੋ ਤੇ ਦਾ ਕਤਲ ਹੋਇਆ ਜਿਸ ਬੰਦੀ ਕੁਝ ਬੰਦੇ ਸੀ ਨਾਮ ਦਾ ਕਿਤੇ ਬਾਕੀ ਐਸ ਪਰ ਇਨਵੈਸਟੀਗੇਸ਼ਨ ਜੋ ਕੁਝ ਵੀ ਸਾਡੇ ਸਾਹਮਣੇ ਆਏਗਾ ਉਹ ਕਰਨ ਤੋਂ ਬਾਅਦ ਤੁਹਾਨੂੰ ਦੱਸਾਂ ਸਰ ਮਾਮਲਾ ਸਾਹਮਣੇ ਕਿਵੇਂ ਆਇਆ ਇਹ ਸਾਡੇ ਕੋਲ ਕੁਝ ਅੱਜ ਕੁਝ ਦਿਨ ਦੇ ਵਿੱਚ ਸਾਡੇ ਕੋਲ ਕੁਝ ਵਿਅਕਤੀ ਐਸੀ ਜਿਨ੍ਹਾਂ ਨੇ ਕਿਹਾ ਸੀ ਸਾਡਾ ਨੜਕਾ ਜੋ ਹੈ ਸਾਨੂੰ ਮਿਲ ਨਹੀਂ ਰਿਹਾ ਉਹਦੇ ਗੁੰਸ਼ਾ ਦਾ ਹੋਣ ਦੀ ਉਹਨਾਂ ਨੇ ਦੱਸਿਆ ਸੀ ਤੇ ਅਸੀਂ ਉਹ ਕਹਿੰਦੇ ਪਰ ਫੋਨ ਉਹਦਾ ਚੱਲ ਰਿਹਾ ਜਿਸ ਨੇ ਸਾਨੂੰ ਥੋੜਾ ਜਿਹਾ ਡਾਊਟ ਹੋਇਆ ਇਸ ਤੇ ਪਰ ਉਹ ਬੋਲ ਕਰਦੇ ਕਰਦੇ ਕੁਝ ਇਹਨਾਂ ਦੇ ਕੋਈ ਕਰੀਬੀ ਨਹੀਂ ਸਾਨੂੰ ਆ ਕੇ ਦੱਸੇ ਵੀ ਸਾਨੂੰ ਇਹਨਾਂ ਇਹਨਾਂ ਬੰਦਿਆਂ 'ਤੇ ਸ਼ੱਕ ਹੈ ਤੇ ਜਦੋਂ ਅਸੀਂ ਉਹਨਾਂ ਨੂੰ ਕੁਝ ਵਿੱਚ ਵਿੱਚ ਕੀਤੀ ਹੌਲੀ ਹੌਲੀ ਸਾਨੂੰ ਕਲੀਅਰ ਹੈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਦੋਂ ਅਸੀਂ ਪਰ ਪੂਰੇ ਸ਼ੋਰ ਹੋ ਜਾਣੇ ਫਿਰ ਤੁਹਾਨੂੰ ਸਾਨੂੰ ਜਲਦੀ ਜਲਦੀ ਜਾਣ ਵਾਲੇ ਸਾਬ ਸਨ ਲਾਸ਼ ਦਾ ਪੋਸਟਮਾਰਟ ਕਦੋਂ ਤੱਕ ਹੋਏਗਾ ਦੇਖੋ ਇਹ ਅ ਕੱਲ ਸਵੇਰੇ ਅਰਲੀ ਮਾਰਨਿੰਗ ਦੀ ਜਿਵੇਂ ਹੀ ਦਿਨ ਸ਼ੁਰੂ ਹੋਊਗਾ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨੀ ਜਲਦੀ ਹੋ سکے ਉਹਦਾ ਪੋਸਟਮਾਰਟ ਕਰਾ ਕੇ ਜਿਹੜੀ ਡੈਡ ਬੋਡੀ ਆ ਵਾਰਸਾ ਦੇ ਹਵਲੇ ਕਰਦੀ ਹੈ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮ੍ਰਿਤਕ ਨੌਜਵਾਨ ਦੀ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਕੁਝ ਬੰਦਿਆਂ ਨੂੰ ਅਰਾਊਂਡ ਅਪ ਕਰਕੇ ਉਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕਰਕੇ ਸਖਤ ਕਾਰਵਾਈ ਕੀਤੀ ਜਾਵੇਗੀ ਅਜੇ ਇਚ ਦੇਖਣਾ ਹੋਵੇਗਾ ਕਿ ਪੁਲਿਸ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੂੰ ਇਨਸਾਫ ਦਵਾ ਪਾਵੇਗੀ ਜਾਂ ਫਿਰ ਨਹੀਂ ਹਕੀਕੀ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ